ਤਿੰਨ ਜਿਹੜੇ ਆ ਨਸ਼ੇੜੀ ਬੰਦੇ ਆਏ ਆ, ਨਸ਼ਾ ਕੀਤਾ ਉਹਨਾਂ ਨੇ। ਮੈਂ ਉਹਨਾਂ ਨੂੰ ਰੋਕਿਆ ਪੁੱਛਗਿੱਛ ਕਰਨ ਵਾਸਤੇ, ਤੁਸੀਂ ਕਿੱਧਰ ਜਾਣਾ? ਅਹ ਗਾ- ਗਾਲੀ ਗਲੋਚ ਲਾਪੇ, ਗੱਲ ਪਈ, ਇੱਕ ਉਲਟਾ ਬੋਲਣ ਲੱਗ ਪਏ ਉਹ। ਹਾਂਜੀ ਹਾਂਜੀ ਤੇ ਉਹ ਗਾਲੀ ਗਲੋਚ ਕੱਢਣ ਲੱਗ ਪਏ, ਗਾਲੀ ਗਲੋਚ ਕੱਢਣ ਕੱਢਣ ਲੱਗੇ। ਮੈਂ ਉਹਨਾਂ ਨੂੰ ਬਾਹਰ ਕੱਢਣ ਲੱਗਾ, ਮੈਂ ਬਾਹਰ ਚਲੋ, ਬਾਹਰ ਨਿਕਲੋ। ਉਹ ਸਿਗਰਟ ਸਿਗਰਟ ਲਾਪੇ ਪੀਣ ਸਰ। ਉਹਨਾਂ ਨੇ ਉਹਨਾਂ ਨੇ ਮੇਰੇ ਡੰਡਾ ਆਹ, ਮੇਰੇ ਹੱਥੋਂ ਖੋਹ ਕੇ ਤੇ ਮੇਰੇ ਮਾਰਨਾ ਸ਼ੁਰੂ ਕਰਤਾ। ਹਾਂਜੀ, ਤੇ ਮੇਰੀ ਬਾਲਟੀ ਵਰਦੀ ਜਿਹੜੀ ਨਾ ਉਹਨਾਂ ਨੇ ਅਹ, ਪਾੜੀ ਹੈ ਸਰ।
ਉਸ ਤਰ੍ਹਾਂ ਕਿਸ ਚੀਜ਼ ਨਾਲ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਨੇ ਮ- ਮੇਰੇ ਮੁੱਕੇ ਮਾਰੇ ਆ ਧੌਣ ਤੇ, ਤਿੰਨ ਜਣੇ ਸੀ ਸਰ। ਮੁੱਕੇ ਮ- ਸਿਰ ਤੇ ਮੁੱਕੇ ਮਾਰਿਆ, ਫਿਰ ਧੌਣ ਤੇ ਮਾਰਿਆ। ਹਾਂਜੀ, ਮੈਂ ਆ ਬਾਕੀਆਂ ਦੇ ਮਾਰਿਆ।
ਸਮਾਜ ਦੇ ਵਿੱਚ ਅਕਸਰ ਪੀੜਤ ਲੋਕ ਪੁਲਿਸ ਦਾ ਦਰਵਾਜ਼ਾ ਖੜਕਾਉਂਦੇ ਨੇ, ਪਰ ਜੇਕਰ ਪੁਲਿਸ ਹੀ ਪੀੜਤ ਹੋਵੇ ਤਾਂ ਫਿਰ ਲੋਕਾਂ ਦਾ ਤਾਂ ਰੱਬ ਹੀ ਰਾਖਾ। ਘਟਨਾ Pathankot ਦੇ ਸਿਵਲ ਹਸਪਤਾਲ ਤੋਂ ਹੈ, ਜਿੱਥੇ ਕਿ ਏਐਸਆਈ ਸੁਰਿੰਦਰ ਕੁਮਾਰ ਰਾਤ ਦੀ ਡਿਊਟੀ ਦੇ ਉੱਤੇ ਤੈਨਾਤ ਸੀ ਤੇ ਤਿੰਨ ਨੌਜਵਾਨਾਂ ਦੇ ਵੱਲੋਂ, ਜੋ ਕਿ ਨਸ਼ੇ ਦੇ ਵਿੱਚ ਧੁੱਤ ਸਨ, ਉਹਨਾਂ ਦੇ ਵੱਲੋਂ ਏਐਸਆਈ ਸੁਰਿੰਦਰ ਕੁਮਾਰ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਕੁੱਟਮਾਰ ਕੀਤੀ ਜਾਂਦੀ ਹੈ, ਵਰਦੀ ਤੱਕ ਪਾੜ ਦਿੱਤੀ ਜਾਂਦੀ ਹੈ। ਏਐਸਆਈ ਸਾਹਿਬ ਹੋਰਾਂ ਵੱਲੋਂ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਜਦੋਂ ਰਾਤ ਦੀ ਡਿਊਟੀ ਦੌਰਾਨ ਤਿੰਨ ਨੌਜਵਾਨਾਂ ਨੂੰ ਰੋਕਿਆ ਗਿਆ ਤਾਂ ਉਹਨਾਂ ਵੱਲੋਂ ਏਐਸਆਈ ਹੋਰਾਂ ਦੇ ਨਾਲ ਗਾਲੀ ਗਲੋਚ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਦਾ ਹੀ ਡੰਡਾ ਖੋਹ ਕੇ ਉਹਨਾਂ ਦੇ ਨਾਲ ਹੀ ਜਿੱਥੇ ਕੁੱਟਮਾਰ ਕੀਤੀ ਗਈ ਤੇ ਉੱਥੇ ਉਹਨਾਂ ਦੀ ਵਰਦੀ ਵੀ ਪਾੜ ਦਿੱਤੀ ਗਈ। ਅਜਿਹਾ ਮਾਹੌਲ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੀ ਸਵਾਲ ਖੜੇ ਕਰ ਰਿਹਾ ਹੈ ਕਿ ਜੇਕਰ ਪੁਲਿਸ ਹੀ ਸੁਰੱਖਿਅਤ ਨਹੀਂ ਤਾਂ ਲੋਕ ਸੁਰੱਖਿਅਤ ਕਿਵੇਂ ਰਹਿਣਗੇ?
ਪੁਲਿਸ ਥਾਣੇ ਦੇ ਅੰਦਰ ਚੌਂਕੀ ਬਣੀ ਆ, ਉੱਥੇ ਕੋਈ ਝਗੜਾ ਵਗੈਰਾ ਹੋਇਆ ਪੁਲਿਸ ਵਾਲੇ ਦਾ, ਕੀ ਆ ਸਰ ਘਟਨਾ?
ਕੱਲ ਰਾਤ ਨੂੰ ਤਕਰੀਬਨ ਗਿਆਰਾਂ ਵਜੇ ਸਿਵਲ ਹਸਪੀਟਲ ਵਿਖੇ ਤੈਨਾਤ ਪੁਲਿਸ ਮੁਲਾਜ਼ਮ ਸ਼੍ਰੀ ਸੁਰਿੰਦਰ ਕੁਮਾਰ ਜੀ ਏਐਸਆਈ ਨਾਲ ਕੀ ਦੋ ਤਿੰਨ ਬੰਦਿਆਂ ਨੇ ਸ਼ਰਾਬ ਪੀ ਕੇ ਹੱਥੋਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ ਤੇ ਨਾਲ ਗਾਲੀ ਗਲੋਚ ਵੀ ਕੀਤਾ ਹੈਗਾ ਹੈ। ਤੇ ਜਿਹੜੇ ਸੁਰਿੰਦਰ ਕੁਮਾਰ ਏਐਸਆਈ ਜੀ ਹੈਗੇ ਆ, ਸਾਡੇ ਕੋਲ ਐਡਮਿਟਡ ਹੈਗੇ ਆ। ਅਸੀਂ ਇਹਨਾਂ ਦਾ ਪਰਚਾ ਕਰਕੇ ਪੁਲਿਸ ਨੂੰ ਫਾਰਵਰਡ ਕਰ ਦਿੱਤਾ ਹੈਗਾ ਹੈ ਤੇ ਜੋ ਵੀ ਇਹਨਾਂ ਦਾ ਬਣਦਾ ਇਲਾਜ ਹੈਗਾ ਹੈ, ਸਿਵਲ ਹਸਪੀਟਲ ਵਿਖੇ ਕੀਤਾ ਜਾਏ।
ਸਰ, ਜਿਹੜਾ ਆਰੋਪੀ ਸੀਗਾ ਉਹਨੂੰ ਫੜਿਆ ਗਿਆ?
ਇਹ ਇਹ ਤੇ ਮੈਨੂੰ ਪਤਾ ਨਹੀਂ, ਇਹ ਪੁਲਿਸ ਨੂੰ ਪਤਾ ਹੋਏਗਾ, ਇਹਦੇ ਵਿੱਚ ਮੇਰੇ ਕੋਈ ਜਾਣਕਾਰੀ।
ਤੁਹਾਡਾ ਤੇ ਕੀ ਵਾਕਿਆ ਹੋਇਆ?
ਕੁਮਾਰ ਐਸ ਸੁਰਿੰਦਰ ਕੁਮਾਰ, ਮੇਰੀ ਸਿਵਲ ਹਸਪੀਟਲ Pathankot ਡਿਊਟੀ ਹੈ ਜੀ।
ਤੇ ਕੀ ਗੱਲਬਾਤ ਹੋਈ ਹੈ?
ਸਰ, ਮੈਂ ਆਪਣੀ ਡਿਊਟੀ ਤੇ ਤੈਨਾਤ ਸੀ ਆਪਣੇ ਗੇਟ ਦੇ ਲਾਗੇ, ਉੱਥੇ ਪਰਚੀਆਂ ਕੱਟਦੇ ਆ ਮੈਂ ਆਪਣੇ ਸਾਈਕਲ ਸਟੈਂਡ ਤੇ। ਉੱਥੋਂ ਤਿੰਨ ਜਿਹੜੇ ਆ ਨਸ਼ੇੜੀ ਬੰਦੇ ਆਏ ਆ, ਨਸ਼ਾ ਕੀਤਾ ਉਹਨਾਂ ਨੇ। ਮੈਂ ਉਹਨਾਂ ਨੂੰ ਰੋਕਿਆ ਪੁੱਛਗਿੱਛ ਕਰਨ ਵਾਸਤੇ, ਤੁਸੀਂ ਕਿੱਧਰ ਜਾਣਾ? ਹਾਂਜੀ, ਤੇ ਉਹਨਾਂ ਨੇ ਦੱਸ- ਦੱਸਿਆ ਉਹ ਅਹ, ਗਾ- ਗਾਲੀ ਗਲੋਚ ਲਾਪੇ, ਗੱਲ ਪਈ, ਇੱਕ ਉਲਟਾ ਬੋਲਣ ਲੱਗ ਪਏ ਉਹ। ਹਾਂਜੀ ਹਾਂਜੀ, ਤੇ ਉਹ ਗਾਲੀ ਗਲੋਚ ਕੱਢਣ ਲੱਗ ਪਏ, ਗਾਲੀ ਗਲੋਚ ਬਾਹਰ ਕੱਢਣ ਲੱਗੇ। ਮੈਂ ਉਹਨਾਂ ਨੂੰ ਬਾਹਰ ਕੱਢਣ ਲੱਗਾ, ਮੈਂ ਬਾਹਰ ਚਲੋ, ਬਾਹਰ ਨਿਕਲੋ। ਉਹ ਸਿਗਰਟ ਸਿਗਰਟ ਲੱਗ ਪਏ ਪੀਣ ਸਰ। ਉਹ ਸ- ਉਹ ਉਹ ਸਿਗਰਟ ਲੱਗ ਪਏ ਪੀਣ, ਫੂਕਾਂ ਵਾਲੇ ਪੰਪ ਮੇਰੇ ਲੱਗੇ ਮਾਰ। ਮੈਂ ਕਿਹਾ ਤੂੰ ਗੇਟ ਤੋਂ ਬਾਹਰ ਚੱਲ। ਉਹਨਾਂ ਨੇ ਉਹਨਾਂ ਨੇ ਮੇਰੇ ਡੰਡਾ ਆਹ ਮੇਰੇ ਹੱਥੋਂ ਖੋਹ ਕੇ ਤੇ ਮੇਰੇ ਮਾਰਨਾ ਸ਼ੁਰੂ ਕਰਤਾ। ਹਾਂਜੀ, ਤੇ ਮੇਰੀ ਬਾਲਟੀ ਪਰਚੀ ਹੁੰਦੀ ਨਾ ਉਹਨਾਂ ਨੇ ਅਹ, ਪਾੜੀ ਹੈ ਸਰ।
ਉਸ ਤਰ੍ਹਾਂ ਕਿਸ ਚੀਜ਼ ਨਾਲ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਨੇ ਮ- ਮੇਰੇ ਮੁੱਕੇ ਮਾਰੇ ਆ ਤੋਂ ਧੌਣ ਤੇ, ਤਿੰਨ ਜਣੇ ਸੀ ਸਰ। ਧੁੱਕੇ ਉਹ ਸਿਰ 'ਚ ਮੁੱਕੇ ਮਾਰਿਆ ਤੇ ਧੌਣ ਤੇ ਮਾਰਿਆ। ਹਾਂਜੀ, ਮੈਂ ਆ ਬਾਕੀਆਂ ਨੇ ਮਾਰਿਆ।
ਤੇ ਮੁੰਡੇ
ਤੇ ਤੇ ਚਲੋ ਤੇ ਤੇ ਮੈਂ ਮੇਰੀ ਕੱਲੀ ਦੀ ਡਿਊਟੀ ਹੁੰਦੀ ਮੁਲਾਜ਼ਮ ਦੀ ਰਾਤ ਦੀ, ਇੱਕ ਮੁਲਾਜ਼ਮ ਨਾਲ ਤੇ ਦੋ ਮੁਲਾਜ਼ਮ ਲਾਉਣੇ ਚਾਹੀਦੀ ਹੈ ਰਾਤ।
ਤੁਸੀਂ ਆਪਣੇ ਅਧਿਕਾਰੀਆਂ ਨੂੰ ਇਸ ਦੀ ਕੰਪਲੇਂਟ ਕੀਤੀ ਹੈ?
ਹਾਂਜੀ ਸਰ, ਅਹ ਮੈਂ ਪਰਚਾ ਰਜਿਸਟਰ ਕਰਾਤਾ ਜੀ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਸਰ ਮੈਂ ਕਹਿੰਦਾ ਵੀ ਮ- ਮੇਰੇ ਨਾਲ ਇੱਕ ਮੁਲਾਜ਼ਮ ਹੋਰ ਡਿਊਟੀ ਲੱਗਾ ਜਾਏ, ਦੋ ਮੁਲਾਜ਼ਮ ਹੋਣ ਸਰ, ਫਿਰ ਦੋ ਮੁਲਾਜ਼ਮ ਹਾਂਜੀ।
ਤੇ ਮੁ- ਮੁੰਡੇ ਫੜੇ ਗਏ ਆ?
ਹਾਂਜੀ, ਇੱਥੇ ਸਰ ਇੱਥੇ ਮੁੰਡਾ ਸਰ ਇੱਕ ਇੱਕ ਫੜਿਆ ਗਿਆ ਆਪਣੇ ਸਾਡਾ ਇੰਚਾਰਜ ਜਿਹੜਾ ਗੁਲਸ਼ਨ ਕੁਮਾਰ, ਉਹਨਾਂ ਉਹਨਾਂ ਕੋਲ ਮੁੰਡਾ ਅਹ, ਚੁੱਕ ਲਿਆਂਦਾ, ਉਹ ਥਾਣੇ ਬੰਦ ਕਰਤਾ ਤੇ ਉਹ ਪਰਚਾ ਅੱਗੇ ਦੇਣੀ।